ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ ਹੋ, ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ।
ਮੈਂ ਤਾਂ ਸੁਣਿਆ, ਹੋ ਮੈਂ ਤਾਂ ਸੁਣਿਆ, ਸੁਣਿਆ ਤੂੰ ਜੱਗ ਦਾ ਏਂ ਵਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ।
ਦਰਗਾਹ ਪੀਰ ਬਾਬਾ ਬੱਗੂ ਸ਼ਾਹ ਜੀ, ਅੱਜ ਮੈਨੂੰ ਕਮੇਟੀ ਨੇ ਬੁਲਾਇਆ, ਇੱਥੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ ਆਪਣੇ ਵੱਲੋਂ ਜਿੰਨੇ ਵੀ ਪਿੰਡ ਦੀ ਸੰਗਤ, ਪਿੰਡ ਦਿਹਾਣਾ ਦੀ ਸੰਗਤ ਪਹੁੰਚੀ ਹੈ, ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਜਿਵੇਂ ਕਿ ਪਤਾ ਹੀ ਹੈ ਕਿ ਮੈਂ ਚੱਬੇਵਾਲ ਤੋਂ ਰਮਨ ਕੁਮਾਰ ਚੋਣ ਲੜ ਚੁੱਕਿਆ ਆਮ ਆਦਮੀ ਪਾਰਟੀ ਤੋਂ। ਮੈਂ ਸਮੂਹ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ। ਬਾਕੀ ਅੰਕਲ ਜੀ ਨੇ ਜੋ ਮੈਨੂੰ ਕਿਹਾ ਕਿ ਇਹ ਜੋ ਰੋਡ ਦੀ ਮੰਗ ਹੈ ਭੁੰਗਰਨੀ ਵਾਲੇ ਔਰ ਜੋ ਇਹ ਰਸਤੇ ਦੀ ਹੈਗੀ ਆ, ਇਹ ਮੈਂ ਪਹਿਲ ਦੇ ਆਧਾਰ ਤੇ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਇਹਨੂੰ ਬਣਵਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਮੇਰਾ ਵਾਅਦਾ ਹੈ। ਇਹ ਆਪ ਜੀ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਸ ਪਿੰਡ ਤੋਂ ਆਮ ਆਦਮੀ ਪਾਰਟੀ ਨੂੰ ਪਹਿਲਾਂ ਹੀ ਵੋਟਾਂ ਪਈਆਂ ਔਰ ਪੈਂਦੀਆਂ ਰਹੀਆਂ ਹਨ, ਫਿਰ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤੁਹਾਡੇ ਨਾਲ ਹਮੇਸ਼ਾ ਖੜਾ ਹਾਂ। ਔਰ ਇਸ ਤਰ੍ਹਾਂ ਦੇ ਜੋ ਮੇਲੇ ਹਨ, ਉਹ ਬਿਨਾਂ ਪ੍ਰਬੰਧਕ ਤੋਂ, ਬਿਨਾਂ ਕਮੇਟੀ ਤੋਂ ਨਹੀਂ ਲੱਗਦੇ। ਮੈਂ ਬਾਬਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਐਡੇ ਵੱਡੇ ਲੈਵਲ ਤੇ ਜੋ ਇਹ ਮੇਲੇ ਦਾ ਪ੍ਰਬੰਧ ਕੀਤਾ ਔਰ ਐਡੇ ਵੱਡੇ ਲੈਵਲ ਤੇ ਸੰਗਤ ਗਰਮੀ ਦੇ ਵਿੱਚ ਪਹੁੰਚੀ ਹੈ। ਸਭ ਦਾ ਧੰਨਵਾਦ ਕਰਦਾ। ਮੈਂ ਕਮੇਟੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸਨਮਾਨਿਤ ਕੀਤਾ। ਧੰਨਵਾਦ।
ਚੌਂਕੀ ਅਜਨੋਹਾ ਤੋਂ, ਉਹਨਾਂ ਨੇ ਵੀ
ਇਹਨਾਂ ਦੇ ਨਾਂ ਤੇ ਤਾੜੀ ਮਾਰੋ ਜਰਾ ਸਾਰੇ ਜਣੇ।
ਵਾਲਿਆ। ਜਿਹਦੇ ਮੱਥੇ ਲੱਗ ਜਾਵੇ ਮਿੱਟੀ ਤੇਰੇ ਦਰ ਦੀ, ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਜਿਹਦੇ ਮੱਥੇ ਲੱਗ ਜਾਵੇ ਮਿੱਟੀ ਤੇਰੇ ਦਰ ਦੀ, ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਇਹ ਤਾਂ ਮਿੱਟੀ ਵੀ, ਹੋ ਇਹ ਤਾਂ ਮਿੱਟੀ ਵੀ, ਹੋ ਮਿੱਟੀ ਵੀ ਹੈ ਰਹਿਮਤਾਂ ਵਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਜਿਹੜਾ ਤੇਰੇ ਰੋਜ਼ੇ ਵਿੱਚ ਘੜੀ ਪਲ ਵੇ ਗਿਆ,